ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੀ ਜਿਹੜੀ ਚਾਰ ਦੀਵਾਰੀ ਸੀ, ਉਹ ਵੀ ਕੀਤੀ।
ਸਰ, ਲਾਈਟਾਂ ਲਾਈਆਂ ਸੀਗੀਆਂ ਜੀ, ਲੇਕਿਨ ਉਹ ਆਪਣੇ ਪਿੱਛੇ ਜੇ ਪਤਾ ਨਹੀਂ ਕੌਣ ਸਰ ਚੋਰੀ ਕਰਕੇ ਲੈ ਗਿਆ ਜੀ। ਲਾਈਟਾਂ ਜਿੱਦਾਂ ਅੱਜ ਲਾਈਆਂ ਸੀ, ਦੂਏ ਤੀਏ ਦਿਨ ਸਰ ਲੈ ਗਏ ਜੀ।
ਸੜਕ ਜਾਂਦੀ ਹੈ ਆਪਣੇ ਚੱਬੇਵਾਲ ਨੂੰ, ਇੱਥੇ ਰੈਂਪ ਬਣਨਾ ਚਾਹੀਦਾ ਜੀ। ਇਹ ਕਿਉਂ ਇਹ ਦੋ ਪਿੰਡਾਂ ਦੀ ਪੰਚਾਇਤ ਬਣਦੀ, ਇਸ ਕਰਕੇ ਨਹੀਂ ਬਣ ਰਿਹਾ।
ਉਹਦਾ ਫਾਇਦਾ ਕੀ ਜੋਗਣੇ ਦਾ ਜੀ?
ਅੱਛਾ।
ਜਿੱਦਾਂ ਗੌਰਮੈਂਟ ਇੱਥੇ ਖਰਚਣ ਵਾਸਤੇ।
ਤਾਂ ਮੈਂ ਮਾੜਾ ਕਿ ਮੇਰੇ ਕੁਝ ਕੰਮ ਮੇਰੇ ਬਾਕੀ ਹੈਗੇ, ਜੋ ਮੈਂ ਕਰਨਾ ਚਾਹੁੰਦਾ ਮੈਂ ਕਰ ਨਹੀਂ ਪਾਇਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਨਵੀਰ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE ਤੇ ਵਿਕਾਸ ਕਾਰਜਾਂ ਨੂੰ ਲੈ ਕੇ ਅੱਜ ਪਹੁੰਚੇ ਹਾਂ ਪਿੰਡ ਬੱਸੀ ਅਲੀ ਖਾਂ 'ਚ ਤੇ ਇੱਥੋਂ ਦਾ ਵਿਕਾਸ ਬਾਰੇ ਗੱਲਬਾਤ ਕਰਾਂਗੇ। ਪਿੰਡ ਦੇ ਜੋ ਨੁਮਾਇੰਦੇ ਨੇ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਸਿੰਘ ਸਰ।
ਸੁਖਵਿੰਦਰ ਸਿੰਘ ਜੀ, ਬੱਸੀ ਅਲੀ ਖਾਂ ਦੇ ਵਿੱਚ ਜੇ ਵਿਕਾਸ ਦੀ ਗੱਲ ਕਰੀਏ ਤਾਂ ਕਿੰਨਾ ਕੁ ਵਿਕਾਸ ਹੋ ਚੁੱਕਿਆ ਹੁਣ ਤੱਕ?
ਹੁਣ ਤੱਕ ਤਾਂ ਸਰ ਸਾਡੇ ਪਿੰਡ ਦੇ ਵਿੱਚ ਕਾਫੀ ਵਿਕਾਸ ਹੋਇਆ। ਇਸ ਤੋਂ ਪਹਿਲਾਂ ਵੀ ਸਰਪੰਚ ਰਹੇ ਨੇ, ਪਰ ਜੋ ਸਾਡੇ ਫੌਜੀ ਸਾਹਿਬ ਸਰਪੰਚ ਬਣੇ ਰਮੇਸ਼ ਚੰਦ ਜੀ, ਇਹਨਾਂ ਨੇ ਪਿੰਡ ਦਾ ਵਿਕਾਸ ਅੱਗੇ ਨਾਲੋਂ ਬਹੁਤ ਜ਼ਿਆਦਾ ਕੀਤਾ। ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੀ ਜਿਹੜੀ ਚਾਰ ਦੀਵਾਰੀ ਸੀ, ਉਹ ਵੀ ਕੀਤੀ ਤੇ ਸਾਡੇ ਪਿੰਡ ਦੇ ਵਿੱਚ ਜੋ ਸਭ ਤੋਂ ਬੜੀ ਮੇਨ ਸਮੱਸਿਆ ਸੀਗੀ, ਉਹ ਸੀਗੀ ਪੰਚਾਇਤ ਘਰ ਦੀ। ਪੰਚਾਇਤ ਜਦੋਂ ਵੀ ਜਾ ਕੇ ਤੇ ਪੰਚਾਇਤ ਕਰਨੀ ਹੁੰਦੀ ਸੀ ਜਾਂ ਕਿਤੇ ਉਹ ਇਕੱਠ ਕਰਨਾ ਹੁੰਦਾ ਸੀ, ਤਾਂ ਉਹਦੇ ਵਾਸਤੇ ਸਾਡੇ ਪਿੰਡ ਦੇ ਵਿੱਚ ਪੱਕਾ ਕੋਈ ਮੌਜੂਦ ਸਥਾਨ ਨਹੀਂ ਸੀਗਾ। ਇਹਨਾਂ ਨੇ ਉਹ ਵੀ ਬਹੁਤ ਵਧੀਆ ਬਣਾਇਆ। ਫਿਰ ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਜੋ ਬਾਹਰਲੀ ਸਾਈਡ ਸੜਕ ਸੀਗੀ ਪਿੰਡ ਦੇ, ਬਹੁਤ ਤਕਰੀਬਨ 22 ਫੁੱਟ ਸੜਕ ਸੀਗੀ, ਉਹ ਕੰਪਲੀਟ ਟੁੱਟੀ ਭੱਜੀ ਬਹੁਤ ਜ਼ਿਆਦਾ ਸੀਗੀ। ਉੱਥੇ ਵੀ ਇਹਨਾਂ ਨੇ ਬਹੁਤ ਜ਼ਿਆਦਾ ਤਕਰੀਬਨ ਸਾਰੀ ਸੜਕ ਤੇ ਹੀ ਬਲੋਕ ਲਗਾ ਦਿੱਤੇ ਨੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਤਕਰੀਬਨ ਸਰ 90% ਤੋਂ ਵੀ ਜ਼ਿਆਦਾ ਅਸੀਂ ਕਹਿ ਦਈਏ ਤਾਂ 100% ਤਾਂ ਚਲੋ ਹਲੇ ਬਕਾਇਆ ਰਹਿੰਦਾ ਵਾ ਸਾਡਾ ਥੋੜ੍ਹਾ, ਅਸੀਂ ਗਾਹਾਂ ਸੋਚਾਂਗੇ, ਇਹਨਾਂ ਨੂੰ ਦੁਬਾਰਾ ਫਿਰ ਲਿਆਂਦਾ ਜਾਊਗਾ ਸਰਪੰਚੀ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਪੂਰੇ ਦਾ ਪੂਰਾ ਜੋ ਸਾਡੇ ਪਿੰਡ ਦਾ ਵਿਕਾਸ ਆ, ਵਧੀਆ ਢੰਗ ਦੇ ਨਾਲ ਸ਼ਹਿਰੀ ਬਾਜ਼ਾਰ ਦੇ ਹਿਸਾਬ ਦੇ ਨਾਲ ਕੀਤਾ ਜਾਵੇ। ਇਸ ਕਰਕੇ ਇਹਨਾਂ ਨੂੰ ਦੁਬਾਰਾ ਫਿਰ ਵੀ ਸਪੋਰਟ ਕਰਾਂਗੇ ਤੇ ਕੰਮ ਬਹੁਤ ਵਧੀਆ ਹੋਏ ਨੇ, ਅਸੀਂ ਇਹਨਾਂ ਤੋਂ ਬਹੁਤ ਇਹਨਾਂ ਤੇ ਮਾਣ ਕਰਦੇ ਹਾਂ। ਤੇ ਬੱਚਿਆਂ ਦੀ ਹੁਣ ਗਰਾਊਂਡ ਆ, ਉਹ ਵੀ ਟੁੱਟੀ ਭੱਜੀ ਬਹੁਤ ਸੀਗੀ, ਇਹਨਾਂ ਨੇ ਉਹ ਵੀ ਤਿਆਰ ਕਰ ਦਿੱਤੀ ਆ। ਯਾਨੀ ਕਿ ਬਹੁਤ ਵਧੀਆ ਕੰਮ ਸਰ ਹੋਏ ਨੇ ਸਾਰੇ।
ਤੇ ਹੈਲਥ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿੱਥੇ ਜਾਣਾ ਪੈਂਦਾ, ਹੈਲਥ ਦਾ ਫੈਸਿਲਿਟੀ ਹੈਗੀ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਸਰ ਉਹ ਵੈਸੇ ਤਾਂ ਛੋਟੀਆਂ ਮੋਟੀਆਂ ਦੁਕਾਨਾਂ ਜਿਹੜੀਆਂ ਡਾਕਟਰਾਂ ਦੀਆਂ ਹੁੰਦੀਆਂ ਹੀ ਆ।
ਤੇ ਜਿੱਦਾਂ ਆਪਾਂ ਗੱਲ ਕਰੀਏ ਕੋਈ ਮੁਹੱਲਾ ਕਲੀਨਿਕ ਹੋ ਗਈ, ਕੋਈ ਡਿਸਪੈਂਸਰੀ ਹੋ ਗਈ, ਕੋਈ ਇਦਾਂ ਦੀ ਹੈ?
ਨਹੀਂ ਸਰ, ਆਪਣੇ ਇਹਨਾਂ ਨੇ ਵੈਸੇ ਇੱਕ ਸਕੀਮ ਚਲਾਈ, ਉਹ ਜੋ ਗੱਡੀ ਸਰਕਾਰੀ ਆਉਂਦੀ ਹੈ ਨਾ, ਉਹ ਇੱਥੇ ਪੰਚਾਇਤ ਘਰ ਹੀ ਆਉਂਦੀ ਹੈ ਦਵਾਈ ਦੇਣ, ਤਾਂ ਉਹ ਇੱਥੇ ਹੀ ਆਉਂਦੀ ਆ, ਇੱਥੇ ਹੀ ਦਵਾਈ ਦੇ ਕੇ।
ਲੋੜ ਮਹਿਸੂਸ ਕਰਦੇ ਹਾਂ ਇਸ ਚੀਜ਼ ਦੀ?
ਆਪਣੇ ਸਰ ਮੈਡੀਕਲ ਦੀ?
ਹਾਂਜੀ।
ਵੀ ਇੱਥੇ ਦੂਆ ਖੋਲ੍ਹਿਆ ਜਾਵੇ ਡਿਸਪੈਂਸਰੀ ਵਗੈਰਾ।
ਹਾਂਜੀ।
ਵੈਸੇ ਹਾਂ, ਜ਼ਰੂਰ ਚਾਹੀਦੀ ਹੈ ਸਰ। ਅਸੀਂ ਸਰਪੰਚ ਸਾਹਿਬ ਨੂੰ ਵੀ ਇਹੀ ਕਹਾਂਗੇ, ਮੰਤਰੀ ਸਾਹਿਬ ਨੂੰ ਵੀ ਇਹੀ ਕਹਾਂਗੇ ਕਿ ਇੱਥੇ ਜ਼ਰੂਰ ਚਾਹੀਦੀ ਹੈ ਸਾਨੂੰ ਡਿਸਪੈਂਸਰੀ, ਤਾਂ ਜੋ ਨੇੜੇ ਤੇੜੇ ਜੋ ਪੰਜ ਸੱਤ ਪਿੰਡ ਹੈਗੇ ਆ, ਉਹ ਇੱਥੇ ਹੀ ਆਪਣਾ ਦੁਆ ਕਰ ਸਕਣ, ਦਵਾਈ ਲੈ ਸਕਣ ਉਹ ਮੈਡੀਕਲ।
ਤੇ ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਕਿੱਦਾਂ ਦੀ ਵਿਵਸਥਾ ਦੇਖਦੇ ਹੋ ਸਕੂਲਾਂ ਦੀ?
ਸਕੂਲਾਂ 'ਚ ਸਰ ਸਰਕਾਰੀ ਵਿਵਸਥਾ ਤੁਹਾਨੂੰ ਪਤਾ ਹੀ ਆ ਫਿਰ ਵੀ, ਕਿਉਂਕਿ ਇਹਦੇ ਵਿੱਚ ਸਰਪੰਚ ਦਾ ਤਾਂ ਕੋਈ ਰੋਲ ਨਹੀਂ ਹੈਗਾ, ਪਰ ਫਿਰ ਵੀ ਜੇ ਅਸੀਂ ਮੰਤਰੀ ਸਾਹਿਬਾਂ ਨੂੰ ਕਹੀਏ ਤਾਂ ਸਕੂਲ ਤਕਰੀਬਨ 90% ਜਿਹੜੇ ਬੱਚੇ ਆ, ਉਹ ਹਟ ਕੇ ਅੰਗਰੇਜ਼ੀ ਸਕੂਲਾਂ ਵਿੱਚ ਚਲ ਗਏ ਆ। ਸਿਰਫ 10% ਬੱਚੇ ਰਹਿ ਗਏ ਨੇ, ਜਾਂ ਕਿ ਆਪਣੇ ਯੂਪੀ ਬਿਹਾਰ ਦੇ ਆ ਜਾਂ ਗੁੱਜਰਾਂ ਦੇ ਆ, ਇਹੀ ਬੱਚੇ ਰਹਿ ਗਏ ਨੇ। ਸਰਕਾਰੀ ਬੱਚੇ ਜਿਹੜੇ ਆਪਣੇ ਆ, ਉਹ ਸਕੂਲ ਤੱਕ ਆਪਣੇ ਆਪਣੇ ਪਿੰਡਾਂ ਦੇ ਬੱਚੇ ਛੱਡ ਕੇ ਅੰਗਰੇਜ਼ੀ ਸਕੂਲਾਂ ਵਿੱਚ ਹੀ ਚਲ ਗਏ ਨੇ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ, ਸੁੱਚਾ ਸਿੰਘ ਹੈ ਜੀ।
ਸੁੱਚਾ ਜੀ, ਪਿੰਡ ਦੇ ਵਿੱਚ ਵਿਕਾਸ ਦੀ ਗੱਲ ਕਰੀਏ ਤਾਂ ਸਟਰੀਟ ਲਾਈਟਾਂ ਵਗੈਰਾ ਜਾਂ ਹੋਰ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਇੱਥੇ ਹੈਗੀ ਹੈ?
ਸਰ ਲਾਈਟਾਂ ਲਾਈਆਂ ਸੀਗੀਆਂ ਜੀ, ਲੇਕਿਨ ਉਹ ਆਪਣੇ ਪਿੱਛੇ ਜੇ ਪਤਾ ਨਹੀਂ ਕੌਣ ਸਰ ਚੋਰੀ ਕਰਕੇ ਲੈ ਗਿਆ ਜੀ।
ਅੱਛਾ,
ਲਾਈਟਾਂ ਜਿੱਦਾਂ ਅੱਜ ਲਾਈਆਂ ਸੀ, ਦੂਏ ਤੀਏ ਦਿਨ ਸਰ ਲੈ ਗਏ ਜੀ। ਲੇਕਿਨ ਆਪਣੇ ਸਰ ਕੈਮਰਿਆਂ ਦੀ ਚਾਹੀਦੀ ਸਾਨੂੰ ਸਹੂਲਤ ਸਰ ਪਿੰਡ ਦੇ ਵਿੱਚ, ਜਿੱਦਾਂ ਹਰੇਕ ਕੈਮਰੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਜੀ, ਉਹ ਸੀਗਾ ਸਿਸਟਮ ਸਰ। ਸਰਪੰਚ ਨੇ ਆਪਣੇ ਕੋਲੋਂ ਸਰ ਲਾਈਟਾਂ ਲਵਾਈਆਂ ਸੀ ਉਹ ਵਾਲੀਆਂ, ਸਰਕਾਰੀ ਹਜੇ ਤੱਕ ਸਾਨੂੰ ਇੱਥੇ ਮਿਲੀਆਂ ਨਹੀਂ ਹੈ ਜੀ ਲਾਈਟਾਂ।
ਠੀਕ।
ਹਾਂਜੀ ਸਰ।
ਤੇ ਹੋਰ ਕੋਈ ਕਿਸੇ ਚੀਜ਼ ਦੀ ਕਮੀ ਆ ਪਿੰਡ ਦੇ ਵਿੱਚ ਜਾਂ ਕਿਸੇ ਚੀਜ਼ ਥੋੜ ਮਹਿਸੂਸ ਕਰਦੇ ਹੋ ਕਿ ਡਿਵੈਲਪਮੈਂਟ ਨੂੰ ਲੈ ਕੇ ਕੀ ਹੋਣਾ ਚਾਹੀਦਾ ਹੋਰ?
ਹਾਂਜੀ ਸਰ, ਜਿੱਦਾਂ ਆਪਣੇ ਸਰ ਇੱਥੇ ਆਪਣੇ ਚੋਅ ਪੈਂਦਾ ਨਾ ਜੀ, ਜਿੱਦਾਂ ਬਾਦੀਆਂ ਜਦੋਂ ਮੀਂਹ ਮੂੰਹ ਆ ਜਾਂਦਾ ਸਰ, ਉੱਥੇ ਲੰਘਣ ਦੀ ਬਹੁਤ ਪ੍ਰੋਬਲਮ ਆ। ਉੱਥੇ ਰੈਂਪ ਟੈਪ ਸਰ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਇਹ ਮਹਿਸੂਸ ਕਰਦੇ ਆ ਜੀ, ਜਦੋਂ ਕੋਈ ਆਪਣੇ ਮੀਂਹ ਬਾਰਿਸ਼ ਹੋ ਜਾਂਦੀ ਉੱਥੋਂ ਲੰਘਣ ਲਈ ਸਰ ਸਾਨੂੰ ਦੂਸਰੇ ਪਾਸੇ ਇੱਧਰ ਜੀ ਜੱਟਪੁਰ ਵੱਲ ਦੀ ਬ੍ਰਿਜ ਬਾਈ ਜਾਣਾ ਪੈਂਦਾ ਜੀ। ਇੱਧਰ ਜੀ ਲੰਘਣ ਵਾਸਤੇ ਸਰ ਪ੍ਰੋਬਲਮ ਹੈ, ਇਹ ਹੈ ਸਰ ਮੇਨ ਸਮੱਸਿਆ ਜੀ। ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਹ 5 ਸਾਲ ਦੇ ਆਪਣੇ ਜਿਹੜੀ ਆਪਣੇ ਪੰਚਾਇਤ ਸੀ, ਬਹੁਤ ਵਧੀਆ ਕੰਮ ਹੋਇਆ ਜੀ। ਬਸ ਮੇਨ ਸਾਡਾ ਮੋਨ ਇਹ ਸੜਕ ਜਾਂਦੀ ਹੈ ਆਪਣੇ ਚੱਬੇਵਾਲ ਨੂੰ, ਇੱਥੇ ਰੈਂਪ ਬਣਨਾ ਚਾਹੀਦਾ ਜੀ। ਇਹ ਕਿਉਂ ਇਹ ਦੋ ਪਿੰਡਾਂ ਦੀ ਪੰਚਾਇਤ ਬਣਦੀ, ਇਸ ਕਰਕੇ ਨਹੀਂ ਬਣ ਰਿਹਾ ਤੇ ਇਸ ਕਰਕੇ ਹਰ ਵਾਰ ਰਹਿ ਜਾਂਦਾ ਇੱਦਾਂ ਹੀ। ਇਹ ਆ ਮੇਨ ਸਾਡਾ ਲਿੰਕ ਰੋਡ ਨੂੰ ਮਿਲਣ ਵਾਸਤੇ ਇਹਦੀ ਵਿਵਸਥਾ ਹੋਣੀ ਚਾਹੀਦੀ ਹੈ।
ਤੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਕਿਵੇਂ ਦੀ ਵਿਵਸਥਾ ਜੀ?
ਹਾਂਜੀ, ਗਰਾਊਂਡ ਜੀ ਪਹਿਲਾਂ ਸਾਡੇ ਬੱਚਿਆਂ ਕੋਲ ਨਹੀਂ ਸੀਗੀ, ਹੁਣ 4 ਕਨਾਲ ਦੀ ਗਰਾਊਂਡ ਹੈ ਜੀ। ਇਸ ਵਾਰ ਤਿਆਰੀ ਕੀਤੀ ਗਈ ਹੈ। ਬਾਕੀ ਉਹਦੇ ਵਿੱਚ ਜੋ ਵੀ ਗ੍ਰਾਂਟ ਮਿਲੂਗੀ, ਉਹਦੇ ਹਿਸਾਬ ਨਾਲ ਕੰਮ ਹੋਊਗਾ ਜੀ।
ਹਾਂਜੀ, ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ, ਅਲੀ ਬਸਤ ਬੱਸੀ ਅਲੀ ਖਾਂ ਤੋਂ।
ਕਿਹੜੇ ਪਿੰਡ ਤੋਂ ਜੀ? ਅੱਛਾ ਅੱਛਾ, ਤੇ ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂਜੀ, ਮੇਰੀ ਤਾਂ 60 ਤੋਂ ਉੱਪਰ ਹੀ ਹੈ ਜੀ।
60 ਤੋਂ ਉੱਪਰ।
ਹਾਂ, ਪੈਨਸ਼ਨ ਲੱਗ ਗਈ।
ਪੈਨਸ਼ਨ ਲੱਗ ਗਈ ਕਿ ਨਹੀਂ ਲੱਗੀ? ਕਿੰਨਾ ਚਿਰ ਹੋ ਗਿਆ ਲੱਗੀ ਨੂੰ?
ਲੱਗੀ ਨੂੰ 15 ਹੈ, 15 5 ਕੁ ਸਾਲ,
70 ਸਾਲ ਦੀ ਉਮਰ।
70 ਦੇ ਤਾਂ ਪਹੁੰਚ ਗਿਆ ਮੈਂ।
ਨਹੀਂ, ਪੈਨਸ਼ਨ ਲੱਗੀ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ?
ਮੈਂ ਹਾਲਾ 5 ਕੁ ਸਾਲ ਤੋਂ ਉੱਪਰ ਹੋ ਗਿਆ।
ਤੇ ਕਿੰਨਾ ਵਿਆਜ ਬਣਦਾ ਉਹਦਾ ਬੈਂਕ ਦਾ?
ਕਿਹਦਾ ਜੀ? ਉਹਦਾ ਵਿਆਜ ਕਿੱਦਾਂ ਜੀ?
ਵਿਆਜ ਬੈਂਕ ਜਿਹੜੀ ਦਿੰਦੀ ਹੈ
1500 ਰੁਪਏ ਦਿੰਦੇ ਜੀ ਉਹ।
1500 ਦਿੰਦੇ ਮਹੀਨੇ ਦਾ।
ਹਾਂਜੀ ਹਾਂਜੀ,
ਤੇ ਬੈਂਕ ਦਾ ਵਿਆਜ ਕਿੰਨਾ ਬਣਦਾ ਉਹਦਾ ਫਿਰ?
ਬੈਂਕ ਦਾ ਜੋ ਵਿਆਜ ਉਹੀ ਬਣਦਾ।
ਜੋੜ ਲਏ ਪੈਸੇ ਫਿਰ?
ਨਹੀਂ, ਜੋੜਦਾ ਨਹੀਂ ਜੀ, ਖਰਚ ਦੇ ਦਿਆ।
ਅੱਛਾ, ਖਰਚ ਲਈਦੇ।
ਉਹਦਾ ਫਾਇਦਾ ਕੀ ਜੋੜਨੇ ਦਾ ਜੀ?
ਅੱਛਾ,
ਜਿੱਦਾਂ ਗੌਰਮੈਂਟ ਇੱਥੇ ਖਰਚਣ ਵਾਸਤੇ, ਅਸੀਂ ਜੋੜ ਕੇ ਕੀ ਕਰਾਂਗੇ?
ਖਰਚਣ ਵਾਸਤੇ।
ਦੋ ਦਿਹਾੜੀਦਾਰ ਬੰਦੇ ਆ। ਹੁਣ 2-3 ਮਹੀਨੇ ਹੋ ਗਏ ਕੰਮ ਨਹੀਂ ਜਾਂਦੇ, ਹੁਣ ਨਾ ਜਾ ਹੁੰਦੇ।
ਠੀਕ।
ਬੜੀ ਮਿਹਰਬਾਨੀ ਇਹਨਾਂ ਦੀ ਜਿਹੜੀ ਸਾਨੂੰ ਪੈਨਸ਼ਨ ਦਾ।
ਕੋਈ ਅਪੀਲ ਕਰਨੀ ਚਾਹੁੰਦੇ ਆ ਸਰਕਾਰ ਨੂੰ?
ਨਹੀਂ, ਅਪੀਲ ਇਹ ਹੈ ਜੀ ਵੀ ਇਹਨਾਂ ਦੀ ਬਹੁਤ ਮਿਹਰਬਾਨੀ ਆ ਜਿਹੜੀ ਸਾਨੂੰ ਪੈਨਸ਼ਨ ਲਾਤੀ ਬੈਠਿਆਂ ਨੂੰ। ਅਸੀਂ ਕਿਹੜਾ ਕੋਈ ਦਿੰਦੇ ਆ, ਠੀਕ ਹੈ ਜੀ। ਮੰਤਰੀਆਂ ਦੀ ਬਹੁਤ ਮਿਹਰਬਾਨੀ।
ਸੋ ਪਿੰਡ ਵਾਸੀਆਂ ਨੇ ਜੋ ਵਿਕਾਸ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਆ ਤੇ ਸਾਡੇ ਨਾਲ ਹੁਣ ਸਰਪੰਚ ਸਾਹਿਬ ਵੀ ਮੌਜੂਦ ਨੇ। ਸਰਪੰਚ ਸਾਹਿਬ ਨਾਲ ਗੱਲ ਕਰਦੇ ਆ, ਕੀ ਕਹਿਣਾ ਚਾਹੁੰਦੇ ਨੇ, ਕਿੱਦਾਂ ਦੀਆਂ ਕਮੀਆਂ ਮਹਿਸੂਸ ਕਰਦੇ ਨੇ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਉਪਲਬਧੀਆਂ ਨੂੰ ਲੈ ਕੇ। ਸਰ, ਕੀ ਕਹਿਣਾ? ਸਵਾਗਤ ਹੈ ਪਹਿਲਾਂ GBC update ਦੇ ਵਿੱਚ।
ਪਹਿਲੀ ਗੱਲ ਤਾਂ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ, ਤੁਹਾਡੇ ਆਇਆਂ ਦਾ ਸਤਿਕਾਰ, ਤੁਸੀਂ ਪਿੰਡ 'ਚ ਪਹੁੰਚੇ ਹੋ, ਨਮਨ, ਕੋਟੀ ਕੋਟੀ ਨਮਨ ਤੁਹਾਨੂੰ। ਜਿਹੜੀ ਸਾਡੇ ਪਿੰਡ ਦੀ ਜਾਣਕਾਰੀ ਲੈਣ ਵਾਸਤੇ ਚੱਲ ਕੇ ਆਏ ਹੋ, ਉਹ ਸਾਂਝੀ ਕਰੋਗੇ ਤੁਸੀਂ।
ਵੈਸੇ ਤਾਂ ਸਰਕਾਰਾਂ ਦੇ ਹਿਸਾਬ ਨਾਲ ਮੈਂ ਨਹੀਂ ਬੋਲੂੰ ਸਰਕਾਰ ਮਾੜੀ ਹੈਗੀ ਹੈ। ਸਰਕਾਰ ਮਾੜੀ ਨਹੀਂ ਹੈਗੀ ਹੈ, ਸਰਕਾਰ ਦੇ ਕਰਿੰਦੇ ਮਾੜੇ ਹੈ, ਅਸੀਂ ਮਾੜੇ ਹੈਗੇ ਆ ਕਿ ਇਸ ਚੀਜ਼ ਨੂੰ ਅਸੀਂ ਪ੍ਰਾਇਓਰਟੀ ਦਿੰਦੇ ਨਹੀਂ ਹੈਗੇ, ਉਸ ਉਲਝ ਵਿੱਚ ਫਸਦੇ ਨਹੀਂ ਅਸੀਂ ਹੈਗੇ। ਅਗਰ ਅਸੀਂ ਇਮਾਨਦਾਰੀ ਚੱਲਦੇ, ਇਮਾਨਦਾਰੀ ਸਾਨੂੰ ਚੱਲਣ ਦਿੰਦੇ ਨਹੀਂ ਹੈਗੇ, ਇਸ ਕਰਕੇ ਅਸੀਂ ਮਾੜੇ ਹਾਂ।
ਪਰ ਪਿੰਡ ਵਾਸੀਆਂ ਨੂੰ ਕਿਹਾ ਗਿਆ ਕਿ ਸਰਪੰਚ ਸਾਹਿਬ ਬਹੁਤ ਵਧੀਆ ਨੇ, ਕੰਮ ਵੀ ਸਾਰੇ ਕਰਵਾਏ ਗਏ ਨੇ।
ਚਲੋ ਮੈਂ ਨਹੀਂ ਕਹਿੰਦਾ ਇਸ ਗੱਲ ਪਿੰਡ ਦੀ, ਉਹ ਪਿੰਡ ਵਾਲਿਆਂ ਦੀ ਬੜਾਈ ਹੈਗੀ ਹੈ, ਉਹਨਾਂ ਨੇ ਮੇਰੇ ਕੰਮ ਦੇਖੇ ਹੋਊਗੇ, ਉਹਨੂੰ ਚੰਗਾ ਲੱਗਿਆ ਹੋਊਗਾ, ਪਰ ਮੈਂ ਫਿਰ ਵੀ ਸੋਚਦਾ ਮੈਂ ਮਾੜਾ ਕਿ ਮੇਰੇ ਕੁਛ ਕੰਮ ਮੇਰੇ ਬਾਕੀ ਹੈਗੇ ਜੋ ਮੈਂ ਕਰਨਾ ਚਾਹੁੰਦਾ ਮੈਂ ਕਰ ਨਹੀਂ ਪਾਇਆ।
ਕਿਸ ਤਰ੍ਹਾਂ ਦੇ ਕੰਮ ਨੂੰ ਦੇਖਦੇ ਹੋ ਕਿ ਕਿਹੜੇ ਕੰਮ ਕਰਨੇ ਚਾਹੁੰਦੇ ਹੋ ਜਾਂ ਮਨ ਦੇ ਵਿੱਚ?
ਇੱਕ ਤਾਂ ਮੇਰੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਰਸਤਾ ਬਣਨਾ ਸੀ, ਰਸਤਾ ਨਹੀਂ ਬਣਨ ਦਿੱਤਾ ਗਿਆ। ਪਿੰਡ ਦੇ ਹੀ ਪ੍ਰਬੰਧਕ ਬੰਦੇ ਜਿਹੜੇ ਮੇਨ ਮੁੱਦੇ ਵਾਲੇ ਬੰਦੇ ਜਿਹੜੇ ਮੇਨ ਮਤਲਬ ਇਹਨੂੰ ਕਹਿੰਦੇ, ਉਹਨਾਂ ਨੇ ਮੇਰੇ ਪਿੰਡ ਦਾ ਰਸਤਾ ਸ਼ਮਸ਼ਾਨ ਘਾਟ ਨੂੰ ਬਣ ਨਹੀਂ ਦਿੱਤਾ ਗਿਆ। ਉੱਥੋਂ ਸਮਾਨ ਚੱਕ ਕੇ ਮੈਨੂੰ ਪੀਰ ਬਾਬਾ ਦਰਬਾਰ, ਮਹਿੰਦੀ ਸ਼ਾਹ ਦਰਬਾਰ ਦਾ ਰਸਤਾ ਬਣਾਉਣਾ ਪਿਆ ਮੈਨੂੰ। ਠੀਕ ਹੈ ਜੀ, ਉਹਨਾਂ ਦੀ ਕਿਰਪਾ ਨਾਲ, ਚਲੋ ਬਦੌਲਤ ਉਸ ਮਾਲਕ ਦੇ, ਹੋ ਸਕਦਾ ਉਸ ਲੇਖੇ ਲਿਖਿਆ ਹੋਊਗਾ। ਜੋ ਵੀ ਕੰਮ ਪਿੰਡ ਦੇ ਵਿੱਚ ਮੈਂ ਸ਼ੁਰੂ ਕੀਤਾ ਸਟਾਰਟਿੰਗ ਤੋਂ, ਪੰਚਾਇਤ ਮੇਰੀ ਪੂਰੀ ਨਾਲ ਰਹੀ, ਐਂਟੀ ਪਾਰਟੀ ਵੀ ਮੇਰੇ ਨਾਲ ਰਹੀ, ਪੂਰਾ ਪਿੰਡ ਦਾ ਸਹਿਯੋਗ ਮੇਰੇ ਨਾਲ ਮਿਲਿਆ। ਪੰਚਾਇਤ ਘਰ ਸ਼ੁਰੂ ਕੀਤਾ, ਮੇਰੇ ਨਾਲ ਲੈਟਰਬਾਜੀ ਹੋਈ, ਬਣਿਆ ਢੇਰ ਸਕੂਲ ਦੇ ਮੂਹਰੇ, ਸਕੂਲ ਹੈ, ਸਕੂਲ ਦੇ ਮੂਹਰੇ ਢੇਰ ਗੰਦਗੀ, ਸਾਡੇ ਬੱਚੇ ਸਕੂਲ 'ਚ ਪੜ੍ਹਦੇ, ਉਹ ਗੰਦਗੀ ਵਿੱਚੋਂ ਨਿਕਲ ਕੇ ਜਾਣ ਸਾਡੇ ਲਈ ਮਰਨ ਡੁੱਬਣ ਵਾਲੀ ਗੱਲ ਹੈ। ਚਲੋ ਵਧੀਆ ਗੱਲ ਹੈ, ਮਾਲਕ ਦੀ ਕਿਰਪਾ ਨਾਲ ਪੰਚਾਇਤ ਘਰ ਬਣਿਆ, ਕੁਰਸੀਆਂ ਲੱਗੀਆਂ, ਬੱਚੇ ਬਹਿੰਦੇ ਉੱਠਦੇ ਹੈਗੇ ਆ।
ਸਰਕਾਰ ਵੱਲੋਂ ਤਾਂ ਸਮਾਰਟ ਸਕੂਲ ਬਣਾ ਕੇ ਦਿੱਤੇ ਗਏ ਨੇ।
ਸਾਡਾ ਪਿੰਡ ਦਾ ਸਰਪੰਚ ਸਕੂਲ ਬਣ ਚੁੱਕਿਆ ਹੈਗਾ, ਵਧੀਆ ਗੱਲ ਹੈ ਜੀ ਮਹਾਰਾਜ। ਜੋ ਵੀ ਮੇਰੇ ਤੋਂ ਸਹਿਯੋਗ ਹੋਇਆ, ਪੰਚਾਇਤ ਥਰੂ ਤੋਂ ਸਹਿਯੋਗ ਹੋਇਆ, ਮੈਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈਗੀ ਬਾਉਂਡਰੀ ਕਰਵਾਉਣ ਦੀ ਜਾਂ ਅੰਦਰ ਜੋ ਵੀ ਹੈਲਪ ਟੈਲਾਂ ਟੂਲਾਂ ਲਵਾਉਣ ਦੀ ਜੋ ਵੀ ਕੋਸ਼ਿਸ਼ ਕੀਤੀ ਮੈਂ ਕੀਤੀ ਹੈਗੀ ਹੈ, ਉਹ ਲੱਗੇ। ਔਰ ਜੋ ਵੀ ਪ੍ਰੋਜੈਕਟਰ ਲੱਗੇ ਹੈਗੇ ਗੌਰਮੈਂਟ ਵੱਲੋਂ ਲੱਗੇ ਹੈਗੇ ਆ। ਸਕੂਲ ਦਾ ਮੇਰੀ ਕੰਡੀਸ਼ਨ ਬਹੁਤ ਵਧੀਆ ਹੈਗੀ। ਸਾਲ 'ਚ ਦੋ ਫੰਕਸ਼ਨ ਹੁੰਦੇ, ਐਨੂਅਲ ਫੰਕਸ਼ਨ ਔਰ ਪਲੱਸ 26 ਜਨਵਰੀ 15 ਅਗਸਤ ਝੰਡਾ ਚੜ੍ਹਦਾ ਹੈਗਾ। ਇੱਕ ਰੂਟੀਨ ਬਣਾ ਰੱਖਿਆ ਐਜ ਪਰ ਫੌਜੀ ਆਰਮੀ ਤੌਰ ਦੇ ਉੱਤੇ, ਜੋ ਸਕੂਲ ਦਾ ਇੱਕ ਫੰਕਸ਼ਨ ਬਣਾਇਆ ਮੈਂ। ਉਹਦੇ ਬਾਅਦ 'ਚ ਮੇਰੇ ਵਿਚਾਰ ਦੇ ਵਿੱਚ ਜਿਹੜੇ ਮੇਰੇ ਦੋ ਕੰਮ ਹੈਗੇ, ਇੱਕ ਤਾਂ ਮੇਰੇ ਪਿੰਡ ਦੀ ਸੀਵਰੇਜ, ਪੂਰੇ ਪਿੰਡ ਦਾ ਸੀਵਰੇਜ, ਉਹਦਾ ਰਿਕੁਐਸਟ ਕੀਤੀ ਹੈ ਪੂਰੇ, ਮਤਲਬ ਉਹਦੇ ਵਾਸਤੇ ਮੇਰੀ ਕਾਰਵਾਈ ਨਹੀਂ ਹੋਈ। ਓਪਨ ਜਿਮ ਦੀ ਸਿਫਾਰਿਸ਼, ਓਪਨ ਜਿਮ ਮੇਰੀ ਪਾਸ ਹੋਈ ਸੀ, ਉਹ ਮੇਰੀ ਵਾਪਸ ਲੈ ਲਈ ਗਈ। ਮੈਨੂੰ ਨਹੀਂ ਪਤਾ ਕਿਹੜੀ ਸਰਕਾਰ ਨੇ ਵਾਪਸ ਕੀਤੀ ਹੈ, ਕਿੱਦਾਂ ਕੀਤੀ। ਉਹਦੇ ਬਾਅਦ 'ਚ ਮੈਨੂੰ ਕੋਈ ਪੈਸਾ ਨਹੀਂ ਮਿਲਿਆ ਪਿੰਡ ਨੂੰ ਲਵਾਉਣ। ਉਹਦੇ ਬਾਅਦ 'ਚ ਮੇਰਾ ਸੋਲਡ ਵੇਸਟਮੈਂਟ ਬਣਿਆ ਹੈਗਾ, ਸੋਲਡ ਵੇਸਟ ਬਣ ਕੇ ਬਣਾ ਚੁੱਕਿਆ ਹੈਗਾ, ਪਰ ਉਹਦੀ ਕਾਰਵਾਈ ਅਗਲੀ ਕੀ ਬਣਨੀ, ਚੱਲਣੀ ਕਿੱਦਾਂ ਗੀ, ਕਿਸ ਤਰ੍ਹਾਂ ਚਲਾਉਣਾ ਹੈਗਾ, ਉਹਦੇ ਬਾਰੇ ਕੋਈ ਮੈਨੂੰ ਮੈਸੇਜ ਨਹੀਂ ਹੈਗਾ ਵੀ ਕਿਸ ਤਰ੍ਹਾਂ ਉਹਨੂੰ ਚਲਾਉਣਾ ਹੈਗਾ, ਉਹਦੀ ਕੌਣ ਦੇਖਭਾਲ ਕਰੂਗਾ, ਕਿਸ ਤਰ੍ਹਾਂ ਕਰਾਉਣੀ ਹੈਗੀ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਹੈ। ਬਣਾਇਆ, ਸਫਾਈ ਕਰਾਈ, ਟਰਾਲੀਆਂ ਲਗਾਈਆਂ, ਟਰੈਕਟਰ ਲਾਏ, JCB ਲਾਈਆਂ, ਹੁਣ ਜੰਗਲ ਤਰ੍ਹਾਂ ਖੜ੍ਹਾ ਹੈਗਾ। ਉਹਨੂੰ ਕੀ ਕਰੀਏ ਅਸੀਂ? ਇਹ ਤਾਂ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਵਾਂ ਵੀ ਮਤਲਬ ਅਸੀਂ ਕੀ ਕਰੀਏ, ਸਾਨੂੰ ਦੱਸੋ। ਦੂਸਰੀ ਬਾਤ, ਇੱਕ ਮੇਰੀ ਰਿਕੁਐਸਟ ਹੋਰ ਹੈ ਸਰਕਾਰ ਅੱਗੇ, ਮਾਫ ਕਰਨ, ਵੈਸੇ ਤਾਂ ਗਲਤੀ ਮੇਰੀ ਮਾਫ ਕਰਨ, ਕੀ ਕਹਿੰਦੇ ਸੱਚਾਈ ਝੂਠੀ, ਸੱਚਾਈ ਬਹੁਤ ਬੁਰੀ ਹੈਗੀ ਹੈ। ਇਸ ਟਾਈਮ ਪ੍ਰਬੰਧਕ ਲੱਗੇ ਚੁੱਕੇ ਹੈਗੇ, ਪ੍ਰਬੰਧਕ ਲੱਗ ਚੁੱਕੇ ਤਾਂ ਇਹਦਾ ਕੀ ਮਤਲਬ ਸਰਪੰਚ ਸਰਪੰਚ ਨਹੀਂ ਹੈ?
ਜੇ ਸਰਪੰਚ ਨਹੀਂ ਹੈਗਾ ਤਾਂ ਪ੍ਰਬੰਧਕ ਪ੍ਰਬੰਧਕ ਕਰਮ ਕਰਨ ਆਪਣੇ। ਜੇ ਪ੍ਰਬੰਧਕ ਲੱਗਦੇ ਉਹ 'ਚ ਖਾਤੇ 'ਚ ਪੈਸਾ ਨਿਕਲਦਾ, ਅਗਰ ਪੁੱਛਿਆ ਸਰਪੰਚ ਪੁੱਛਦਾ ਹੈਗਾ ਵੀ ਭਾਈ ਸਾਹਿਬ ਕਿੱਥੋਂ ਪੈਸੇ ਕਿੱਥੋਂ ਨਿਕਲੇ ਹੈਗੇ ਆ, ਸੈਕਟਰੀ ਮੂਹਰੇ ਜਵਾਬ ਦਿੰਦੇ ਹੈਗੇ ਆ ਤੁਸੀਂ ਸਰਪੰਚ ਨਹੀਂ ਹੈਗੇ ਹੋ। ਕਿਉਂ? ਕਿਹੜੀਆਂ ਸਰਕਾਰਾਂ ਦਾ ਹੁਕਮ ਹੈਗਾ ਵੀ ਇਹ ਪੈਸੇ ਬਿਨਾਂ ਸਰਪੰਚ ਦੀ ਨੌਲੇਜ ਚੋਂ ਕਢਾਏ ਜਾਣ ਖਾਤੇ ਚੋਂ? ਕਢਾ ਕੇ ਕਿੱਥੇ ਦਿੱਤੇ ਜਾਂਦੇ ਪਏ? ਜੇ ਅਗਰ ਸਰਪੰਚ ਨੇ ਕਿਸੇ ਪੈਸੇ ਨੂੰ ਰੋਕ ਲਗਾਈ ਹੈਗੀ, ਕਿਆ ਸਰਪੰਚ ਦੀ ਕੋਈ ਪਾਵਰ ਨਹੀਂ ਹੈਗੀ ਮੈਂ ਸਰਪੰਚ ਉਸ ਕਿਸੇ ਨੂੰ ਰੋਕ ਲਗਾ ਸਕੇ? ਕਿ ਰੋਕ ਲਗਾਈ ਤਾਂ ਕਿਸ ਬੇਸ ਤੇ ਰੋਕ ਲਗਾਈ ਉਹਨੇ? ਉਹਦਾ ਕੋਈ ਨੁਕਸਾਨ ਹੈ ਤਾਂ ਰੋਕ ਲਗਾਈ। ਫਿਰ ਸਰਪੰਚ ਨੂੰ ਚੈਲੰਜ ਹੈ, ਕਿਉਂ ਚੈਲੰਜ ਹੈ? ਇਸ ਬਾਰੇ ਮੈਂ ਸਰਕਾਰ ਤੋਂ ਬੇਨਤੀ ਕਰਦਾ ਗਾ ਵੀ ਇਸ ਚੀਜ਼ ਦਾ, ਦੋ ਚੀਜ਼ਾਂ ਦਾ ਮੈਨੂੰ ਇੱਕ ਜਵਾਬ ਦਿੱਤਾ ਜਾਵੇ। ਇੱਕ ਮੇਰੀ ਬੇਨਤੀ ਹੈ, ਰਿਕੁਐਸਟ ਸਮਝੋ ਕਿ ਦੁਬਾਰਾ ਇਹ ਕੰਮ ਨਾ ਹੋਵੇ ਵੀ ਇੱਕ ਸੈਕਟਰੀ ਆ ਕੇ ਧਮਕੀ ਦਿੱਤੀ ਜਾਵੇ ਵੀ ਤੁਸੀਂ ਸਰਪੰਚ ਨਹੀਂ ਹੈਗੇ ਹੋ।
ਪਰ ਲਿਸਟ ਵਿੱਚ ਤੁਹਾਡਾ ਨਾਮ ਹੈਗਾ ਜੀ।
ਤਾਂ ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਵੀ ਮੈਂ ਸਰਪੰਚ ਹਾਂ, ਮੇਰੇ ਲਿਸਟ 'ਚ ਨਾਮ ਕਿਉਂ ਹੈਗਾ? ਇਸ ਚੀਜ਼ ਦਾ ਮੈਨੂੰ ਜਵਾਬ ਚਾਹੀਦਾ, ਮੇਰੀ ਲਿਸਟ ਵਿੱਚ ਨਾਮ ਕਿਉਂ ਸਰਪੰਚ ਦੇ ਉਹ ਚੱਲ ਕੇ ਤੁਸੀਂ ਕਿਉਂ ਆਏ ਹੋ? ਅਗਰ ਤੁਸੀਂ ਚੱਲ ਕੇ ਹੋ ਤਾਂ ਇਸ ਦਾ ਮੈਨੂੰ ਜਵਾਬ ਚਾਹੀਦਾ। ਮੈਂ ਮੀਡੀਆ ਤੋਂ ਰਿਕੁਐਸਟ ਕਰਦਾ ਹੈਗਾ ਕਿ ਮੈਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ ਵੀ ਤੁਸੀਂ ਚੱਲ ਕੇ, ਅਗਰ ਲਿਸਟ ਵਿੱਚ ਚੱਲ ਕੇ ਤੁਸੀਂ ਪਿੰਡ ਚੱਲ ਕੇ ਆਏ ਹੋ, ਜੇ ਪਿੰਡ ਚੱਲ ਕੇ ਆਏ ਹੋ ਤਾਂ ਪਿੰਡ 'ਚ ਨਾਂ ਸੀ ਤਾਂ ਚੱਲ ਕੇ ਆਏ ਹੋ, ਤਾਂ ਉਹਨਾਂ ਦਾ ਵਰਡ ਕਿਸ ਤਰ੍ਹਾਂ ਹੈਗਾ ਵੀ ਮਤਲਬ ਤੁਸੀਂ ਸਰਪੰਚ ਨਹੀਂ ਹੋ। ਬਾਕੀ ਜ਼ਿਆਦਾ ਕੁਛ ਨਹੀਂ ਬੋਲਣਾ ਚਾਹੁੰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਉਮੀਦ ਹੈ ਕਿ ਜਿਹੜੇ ਮਨ ਦੇ ਵਿੱਚ ਤੁਹਾਡੇ ਚੀਜ਼ ਹੈਗੀ ਆ ਕੰਮ ਕਰਾਉਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਸਰਪੰਚ ਬਣਦੇ ਹੋ ਤੇ ਉਹ ਕੰਮ ਪੂਰੇ ਕੀਤੇ ਜਾਣਗੇ।
ਅਗਰ ਇਹ ਜਿਸ ਹਿਸਾਬ ਨਾਲ ਇਹ ਚੱਲਣ ਦੇ ਹੈਗੇ, ਇਸ ਹਿਸਾਬ ਨਾਲ ਮੈਂ ਤਾਂ ਹੱਥ ਜੋੜਦਾ, ਮੈਂ ਸਰਪੰਚ ਹੀ ਬੰਦਾ ਕੋਈ ਨਾ ਲਵੇ। ਜਿਸ ਹਿਸਾਬ ਨਾਲ ਇਹ ਚਲਾਉਂਦੇ ਪਏ ਉਸ ਹਿਸਾਬ ਨਾਲ ਮੈਂ ਨਹੀਂ ਚੱਲ ਸਕਦਾ ਕਿ ਅਸੀਂ ਇਹ ਠਹਿਰੇ ਫੌਜੀ ਬੰਦੇ, ਕੋਰੇ ਔਰ ਸਾਫ਼ ਇਨਸਾਨ, ਸਾਨੂੰ ਕੋਈ ਮਤਲਬ ਨਹੀਂ।
ਇਹਨਾਂ ਤੋਂ ਦੁਖੀ ਹੋ ਗਏ।
ਇਹਨਾਂ ਨੂੰ ਚਾਹੀਦੀਆਂ ਵੱਡੀਆਂ, ਅਸੀਂ ਵੱਡੀਆਂ ਨਹੀਂ ਦੇ ਸਕਦੇ, ਅਸੀਂ ਵੱਡੀਆਂ ਨਹੀਂ ਦੇ ਸਕਦੇ। ਤਾਂ ਬਾਕੀ ਸਭ ਕੁਝ ਜਾਣੀ ਜਾਣ ਹੈਗੇ, ਅਸੀਂ ਚਲੋ ਕੋਈ ਬਰਖਲਾਫ ਮੈਂ ਬੋਲਣਾ ਚਾਹੁੰਦਾ ਨਹੀਂ ਹੈਗਾ, ਬਾਕੀ ਤੁਸੀਂ ਸਭ ਜਾਣੀ ਜਾਣ ਹੈਗੇ। ਪਰ ਇਹ ਨਹੀਂ ਕਹਿੰਦਾ ਵੀ ਮੇਰੇ ਪਿੰਡ 'ਚ ਕੰਮ, ਪਿੰਡ 'ਚ ਮੇਰੇ ਕੰਮ ਬਹੁਤ ਵਧੀਆ ਹੋਇਆ। ਜਦ ਮੇਰੇ ਪਿੰਡ ਵਿੱਚ ਸੋਲਰ ਲਾਈਟ ਲੱਗੀ ਨਹੀਂ ਗਈ ਤਾਂ ਮੇਰੇ ਅਕਾਊਂਟ ਵਿੱਚ ਕਿਉਂ ਗਿਆ ਗਿਆ ਵੀ ਸੋਲਰ ਲਾਈਟ ਲੱਗੀਆਂ ਪਿੰਡ ਵਿੱਚ?
ਕਿੰਨੇ ਲੱਖ ਦਾ?
1,15,000 ਸਮਥਿੰਗ ਮਤਲਬ ਸੋਲਰ ਲਾਈਟ ਸ਼ੋਅ ਕੀਤਾ ਗਿਆ।
ਅੱਛਾ, ਸੋਲਰ ਲਾਈਟ ਪਿੰਡ 'ਚ ਲੱਗੀ ਨਹੀਂ ਹੈ?
ਲੱਗੀ ਨਹੀਂ ਇੱਕ ਵੀ। ਉਹਦੇ ਬਾਅਦ ਚ ਓਪਨ ਜਿਮ 2 ਲੱਖ ਸੈਂਕਸ਼ਨ ਹੋਇਆ ਸੀਗਾ, ਪਿੰਡ ਵਿੱਚ ਆਪਣੀ ਓਪਨ ਜਿਮ ਲੱਗੀ ਨਹੀਂ, ਕਿੱਥੇ ਗਈ ਸੈਂਕਸ਼ਨ? ਪੁੱਛਿਆ ਗਿਆ, ਕਹਿੰਦੇ ਦੂਸਰੇ ਪਿੰਡ ਦਾ ਨਾਂ ਹੈਗਾ। ਕਿੱਥੇ ਹੋ? ਇਹ ਪੁੱਛਿਆ ਜਾਵੇ ਸੋਲਰ ਲਾਈਟ ਕਿੱਥੇ ਲੱਗੀਆਂ, ਇੱਕ ਪੁਆਇੰਟ ਵੀ ਦੱਸ ਦਿਓ, ਇੱਕ ਪੁਆਇੰਟ ਵੀ ਲੱਗਾ ਸੋਲਰ ਲਾਈਟ ਦਾ ਤਾਂ ਮੰਨਣ ਨੂੰ ਤਿਆਰ ਹੈਗਾ ਮੈਂ, ਪੇਮੈਂਟ ਕਰਨ ਨੂੰ ਵੀ ਤਿਆਰ ਹੈਗਾ ਮੈਂ।
ਸੋਲਰ ਬੇਸਮੈਂਟ ਲੱਗੀ ਹੈਗੀ ਆ, ਉਹਦੇ ਵਿੱਚ ਵੀ ਦੂਜੇ ਪਿੰਡਾਂ ਨਾਲੋਂ ਵੱਧ ਕੇ ਪੇਮੈਂਟ ਉਹਦੀ ਹੋਈ ਹੈ। ਮੈਂ ਪੇਮੈਂਟ ਰੋਕੀ ਹੈ ਇਹਦੀ, ਮੈਂ ਪੇਮੈਂਟ ਨਹੀਂ ਕਰੂੰਗਾ। ਮੈਂ ਸੋਲਰ ਬੇਸਮੈਂਟ ਦੀ ਪੇਮੈਂਟ ਵੀ ਰੋਕ ਕੇ ਬੈਠੀ ਹੈ। ਹੁਣ ਇਹ ਪ੍ਰਬੰਧਕ ਆਪਣੀ ਮਰਜ਼ੀ ਨਾਲ ਪੇਮੈਂਟਾਂ ਕਰਾਉਂਦੇ, ਜ਼ਿੰਮੇਵਾਰ ਇਹ ਖੁਦ ਹੈਗੇ, ਮੈਂ ਜ਼ਿੰਮੇਵਾਰ ਨਹੀਂ ਹੈਗਾ। ਮੇਰੇ ਕੋਲ ਡੋਂਗਲ ਉਤਰ ਚੁੱਕਿਆ ਹੈਗਾ। ਬਾਕੀ ਅਗਰ ਮੇਰੀ 'ਚ ਕਮੀ ਹੈਗੀ, ਮੇਰੇ ਨਾਲ ਪੇਮੈਂਟ ਨਿਕਲਦੀ ਹੈ, ਮੈਂ ਦੇਣ ਨੂੰ ਤਿਆਰ ਹੈਗਾ। ਜੇ ਮੇਰੀ ਗਲਤੀ ਹੈ, ਮੈਂ ਪੇਮੈਂਟ ਦੇਣ ਨੂੰ ਤਿਆਰ ਹੈਗਾ। ਪਰ ਇੰਨੀ ਚੈਲੰਜ ਕੀਤਾ ਵੀ ਤੁਹਾਡੀ ਰਿਕਵਰੀ ਪਾਊਂਗਾ, ਵੀ ਕਿਸ ਬੇਸ ਤੇ ਰਿਕਵਰੀ ਪਾਉਣਗੇ, ਮੈਨੂੰ ਇਸ ਗੱਲ ਦਾ ਮੈਨੂੰ ਜਵਾਬ ਚਾਹੀਦਾ। ਚੱਲ ਕੇ ਧੰਨਵਾਦ ਤੁਹਾਡਾ। ਇਹ ਗੱਲ ਕੋਸ਼ਿਸ਼ ਕਰੋ, ਮਤਲਬ ਕਿ ਇਹ ਮਤਲਬ ਜੰਪਾ ਸਾਹਿਬ ਦੇ ਨੌਲੇਜ ਹੀ ਪਵੇ ਔਰ ਰਾਜਕੁਮਾਰ ਸਾਹਿਬ ਦੇ ਨੌਲੇਜ ਗੱਲ ਪਵੇ ਵੀ ਜਿਹੜੀ ਪਿੰਡਾਂ ਦੀ ਪੰਚਾਇਤਾਂ ਨਾਲ ਹੋਣ ਡਿਆ ਹੈਗਾ, ਇਹ ਕੰਮ ਨਾ ਹੋਵੇ।
DAV University, Jalandhar, empowering student with 21st century skills. 70870 1755 70870 17552.